ਟਰੈਕਟਰਾਂ ਦੇ ਹਨਾ, ਬੰਪਰ ਲਾਉਂਦੇ ਆ ਇਦਾਂ ਉਦਾਂ, ਜਾਂ ਕਈ ਵੀਰਾਂ ਨੂੰ ਇਤਰਾਜ਼ ਸੀਗਾ ਵੀ ਇਹ ਮੋਡੀਫਾਈ ਕਰਦੇ ਆ ਜਾਂ ਬੰਪਰ ਲਾਉਂਦੇ ਆ, ਡੈਕ ਲਾਉਂਦੇ ਆ ਇਦਾਂ ਉਦਾਂ। ਤੇ ਯਾਰ ਹੁਣ ਬੰਨ੍ਹ ਤੇ ਵੇਖਣ ਵਾਲੇ ਆ, ਸਾਰੇ ਵੀਰ ਉਹੀ ਪਹੁੰਚੇ ਆ ਯਾਰ, ਜਿਨ੍ਹਾਂ ਦੇ ਟਰੈਕਟਰਾਂ ਨੂੰ ਬੰਪਰ ਲੱਗੇ ਆ। ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨੀ ਏ Bolero ਦੀ, ਟਰੈਕਟਰਾਂ ਦੀ ਤੇ ਮੀਂਹ ਦੀ। ਤਿੰਨ ਟੌਪਿਕ ਆ ਆਪਣੇ ਹਨਾ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਗੱਡੀਆਂ ਦੀ ਹਨਾ। ਮੀਂਹ ਬਹੁਤ ਜ਼ਿਆਦਾ ਤੇਜ਼ ਚੱਲਦੇ ਪਏ ਆ। ਕਈ ਵਾਰੀ ਨਾ ਕੰਡੀਸ਼ਨ ਆਪਣੇ ਕੋਲ ਇਦਾਂ ਦੀ ਹੁੰਦੀ ਹੈ, ਮੀਂਹ ਬਹੁਤ ਜ਼ਿਆਦਾ ਪੈਣ ਕਰਕੇ ਜਿਹੜੇ ਪੁਲਾਂ ਦੇ ਥੱਲੇ ਪਾਣੀ ਭਰ ਗਿਆ। ਕੱਲ੍ਹ ਆਪਣੇ ਵਾਲੀ ਗੱਡੀ ਵੀ ਡੁੱਬ ਗਈ ਸੀ। ਉਦੋਂ ਬਾਅਦ ਜਿਹੜੀਆਂ ਦਿੱਕਤਾਂ ਆਉਂਦੀਆਂ, ਮੈਂ ਤੁਹਾਡੇ ਨਾਲ ਉਹ ਗੱਲ ਕਰਨੀ Bolero ਬਾਰੇ। ਹੋ ਸਕਦਾ ਸ਼ਾਇਦ CRD ਗੱਡੀਆਂ ਦਾ ਹੋਵੇ, ਪਰ ਮੈਂ ਕਨਫਰਮ ਨਹੀਂ ਹੈਗਾ। ਕੱਲੀ Bolero ਬਾਰੇ ਤਾਂ ਮੈਂ ਸ਼ੋਰ ਆ ਹਨਾ ਵੀ ਇਹਦੇ ਨਾਲ ਕੀ ਕੁਝ ਹੁੰਦਾ ਤੇ ਕੀ ਨਹੀਂ ਹੁੰਦਾ। ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸੂ। ਇਹ ਗੱਡੀ ਆ, ਹੁਣ ਤਾਂ ਮੈਂ ਚਲੋ ਅੱਗੋਂ ਲਾਈਟਾਂ ਲੂਟਾਂ ਤੇ ਇਹਦੀਆਂ ਸਾਫ਼ ਕਰ ਦਿੱਤੀਆਂ, ਧੋ ਦਿੱਤੀ ਆ। ਤੁਹਾਨੂੰ ਵੈਸੇ ਮਾੜੇ ਮੋਟੇ ਨਿਸ਼ਾਨ ਦਿਸਦੇ ਹੋਣੇ ਆ। ਇਹ ਗੱਡੀ ਕੱਲ੍ਹ ਨਾ ਇੱਥੋਂ ਤੱਕ ਡੁੱਬ ਗਈ ਸੀਗੀ, ਇੱਥੋਂ ਤੱਕ। ਤੇ ਆ ਰਿਹਾ ਮੈਨੂੰ ਲੱਗਦਾ ਪੱਤਾ ਜਿਹਾ ਆ ਰਿਹਾ। ਇਹ ਨਾ ਕੱਲ੍ਹ ਇੱਥੋਂ ਤੱਕ ਡੁੱਬ ਗਈ। ਇਹ ਇੱਥੋਂ ਤੱਕ ਡੁੱਬਣ ਦਾ ਸਿਸਟਮ ਦੱਸਾਂ ਕੀ ਹੁੰਦਾ ਹੁੰਦਾ ਹੈ ਵੀ ਜਦੋਂ ਗੱਡੀ, ਇਹ ਚੌੜੀ ਆ ਗੱਡੀ, ਚੌਰਸ ਆ, ਬਾਕਸੀ ਟਾਈਪ, ਜਦੋਂ ਗੱਡੀ ਇਹ ਧੱਕਦੀ ਆ ਨਾ ਪਾਣੀ ਨੂੰ, ਪਾਣੀ ਇਹਦੇ ਅੱਗੇ ਅੱਗੇ ਚੱਲ ਪੈਂਦਾ, ਜਿਵੇਂ ਕਰਾਹ ਬਣ ਜਾਂਦਾ। ਪਾਣੀ ਅੱਗੇ ਅੱਗੇ ਚੱਲਣ ਦੇ ਨਾਲ ਫਿਰ ਪਾਣੀ ਸਾਰਾ ਇਹਦੇ ਉੱਪਰ ਚੜ੍ਹ ਜਾਂਦਾ। ਤੇ ਆਪਣੇ ਲਈ ਗੱਡੀ ਕੱਲ੍ਹ ਇਹਦੇ 'ਚ ਫਿਰ ਦਿੱਕਤ ਆਈ ਸੀ, 40 ਤੇ ਜਿਹੜੀ ਹੋ ਜਾਂਦੀ ਆ। ਬਹੁਤ ਵਾਰੀ ਮੈਂ ਜ਼ਿਕਰ ਕੀਤਾ ਬਹੁਤ ਜਗ੍ਹਾ ਤੇ, ਵੀਰਾਂ ਨੂੰ ਪਤਾ ਵੀ ਆ, ਜਿਹੜੇ ਵੀਰ ਆਪਣੇ ਨਾਲ ਜੁੜੇ ਆ ਉਹਨਾਂ ਨੂੰ ਪਤਾ ਹਨਾ। ਕੱਲ੍ਹ ਇਹਦੇ 'ਚ ਮੈਂ ਤੁਹਾਨੂੰ ਇਹਦੀਆਂ ਨਾ ਦਿੱਕਤਾਂ ਦੱਸ ਦਿੰਦਾ। ਜਿਹੜੇ ਜਿਹੜੇ ਵੀਰ ਦੀ ਵੀ ਗੱਡੀ ਮਤਲਬ ਉਹ 40 ਤੇ ਆ ਜਾਂਦੀ ਹੈ ਵੀ ਫੁੱਲ ਰੇਸ ਕੀਤੇ ਆ, ਵੀ 40 ਤੋਂ ਲੰਘਦੀ ਹੀ ਨਹੀਂ, ਉਹ 'ਚ ਦਿੱਕਤਾਂ ਕੀ ਆਉਂਦੀਆਂ ਮੈਂ ਤੁਹਾਨੂੰ ਉਹ ਦੱਸਦਾ। ਇੱਕ ਮਿੰਟ ਇੱਥੇ ਰੁਕੀ, ਮੈਂ ਬੋਨਟ ਚੱਕ ਆਵਾਂ। ਦਿੱਕਤਾਂ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਣਾ ਅੱਗੋਂ ਵੀ। ਆ ਵੀਲ ਕੱਪ ਕੱਲ੍ਹ ਸਾਰੇ ਡਿੱਗ ਪਏ, ਕਿਉਂਕਿ ਪਾਣੀ 'ਚ ਇੰਨੀ ਡੁੱਬ ਗਈ, ਇੱਕ ਹੀ ਬਚਿਆ, ਸਾਰੇ ਦੇ ਸਾਰੇ ਡਿੱਗ ਪਏ। ਵਾਹਿਗੁਰੂ। ਆਹ ਦੇਖਿਓ, ਆਹ ਵਾਲੀ ਪਾਈਪ, ਇਹ ਵਾਲੀ ਪਾਈਪ ਮੈਂ ਵੀ ਆਵੇ ਹੁਣ ਪੈਂਚਰ ਲਾਇਆ। ਇਹ ਵਾਲੀ ਪਾਈਪ, ਜੇ ਤਾਂ ਇਹਦੀ ਇਹ ਵਾਲੀ ਪਾਈਪ ਕਰੈਕ ਹੋ ਜੇ, ਇਹ ਹੈਗੀ ਆ ਟਰਬੋ ਵਾਲੀ ਗੱਡੀ ਆਪਣੀ, ਮਾੜੀ ਜਿਹੀ ਕਰੈਕ ਹੁੰਦੀ, ਮਾੜੀ ਜਿਹੀ, ਕਿਉਂਕਿ ਆਪਾਂ ਰੇਸ ਮਾਰਦੇ ਇੱਥੇ ਨਾ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ, ਬਹੁਤ ਜ਼ਿਆਦਾ। ਇੱਕ ਦਿੱਕਤ ਆ ਇਹ ਚੈੱਕ ਕਰ ਲਿਆ ਕਰੋ। ਕੱਲ੍ਹ ਮੈਨੂੰ ਇੱਕ ਵੀਰ ਦਾ ਫੋਨ ਵੀ ਆਇਆ ਸੀਗਾ, ਉਹ ਜਲੰਧਰ ਗੱਡੀ ਦਿਖਾਉਣ ਜਾਂਦਾ ਪਿਆ ਸੀ, ਉਹਦੀ ਗੱਡੀ ਚੋਂ ਡੀਜ਼ਲ ਨਿਕਲਿਆ, ਪਾਣੀ ਨਿਕਲਿਆ ਡੀਜ਼ਲ ਚੋਂ, ਡੀਜ਼ਲ ਵਾਲੇ ਫਿਲਟਰ ਚੋਂ ਵੀ ਪਾਣੀ ਨਿਕਲਿਆ ਤੇ ਟੈਂਕੀ ਚੋਂ ਵੀ ਪਾਣੀ ਨਿਕਲਿਆ। ਉਹ ਵੀਰ ਨਾਲ ਮੇਰੀ ਗੱਲਬਾਤ ਵੀ ਹੋਈ ਸੀ, ਕਿਉਂਕਿ ਉਹਨੂੰ ਜਦੋਂ ਦਿੱਕਤ ਆਈ ਉਹਨੇ ਮੈਨੂੰ ਵੀਡੀਓ ਕਾਲ ਲਾ ਕੇ ਦਿਖਾਇਆ, ਕਹਿੰਦਾ RanJodh ਯਾਰ ਇਦਾਂ ਕਰਦੀ ਆ ਵੀ ਕੋਈ ਹੱਲ। ਜਿਹੜੇ ਜਿਹੜੇ ਹੱਲ ਮੈਨੂੰ ਪਤਾ ਸੀ ਮੈਂ ਉਹ ਦੱਸ ਦਿੱਤੇ ਤੇ ਉਹੀ ਤੁਹਾਨੂੰ ਦੱਸਣੇ ਆ। ਇੱਕ ਤਾਂ ਇਹਦੀ ਆਹ ਪਾਈਪ ਚੈੱਕ ਕਰ ਲਿਆ ਕਰੋ ਵੀ ਜੇ ਕਿਤੇ ਮਾੜੀ ਮੋਟ ਕਰੈਕ ਆ। ਇੱਕ ਇਹਦਾ ਆਹ ਵਾਲਾ ਪਲੱਗ, ਜੇ ਤਾਂ ਪਾਣੀ ਵਿੱਚ ਦੀ ਲੰਘੀ ਆ ਤੇ ਆਹ ਵਾਲਾ ਪਲੱਗ, ਇੱਦਾਂ ਉਂਗਲ ਮਾਰ ਲਿਆ ਕਰ। ਆਹ ਵਾਲਾ ਪਲੱਗ, ਇਹ ਪਲੱਗ ਦਾ ਦੱਸਾਂ ਕੀ ਸਿਸਟਮ। ਅਸੀਂ ਵੀ ਕੱਲ੍ਹ ਕੀ ਕੀਤਾ, ਜਦੋਂ ਸਾਰੀ ਡੁੱਬ ਗਈ, ਇਹਨੇ ਰੇਸ ਛੱਡਤੀ, ਪੁਲ ਦੇ ਥੱਲਿਓਂ ਲੰਘਦੇ ਪਏ ਸੀ। ਪੁਲ ਦੇ ਥੱਲਿਓਂ ਲੰਘਦੇ ਲੰਘਦੇ ਤੇ ਮੈਨੂੰ ਛੋਟਾ ਕਹਿੰਦਾ, ਛੱਡ ਗਈ, ਕਹਿੰਦਾ ਕੰਮ। ਅੱਧ ਪਾਣੀ ਦਾ ਹਲੇ ਪਾਰ ਕੀਤਾ ਹੀ ਆ ਤੇ ਉਧਰੋਂ ਡਰ ਲੱਗੇ ਵੀ ਪਤਾ ਨਹੀਂ ਹੁਣ ਇਹ ਸਿਰੇ ਲੱਗੂਗੀ ਕਿ ਨਹੀਂ ਲੱਗੂਗੀ, ਪਰ ਕਰਮਾਂ ਵਾਲੀ ਨਾ ਲੰਘ ਗਈ, ਲੰਘ ਗਈ। ਫਿਰ ਅਸੀਂ ਕੀ ਕੀਤਾ, ਜਿਹੜਾ ਮੈਂ ਉੱਥੇ ਜਾ ਕੇ ਕੰਮ ਕੀਤਾ, ਇੱਕ ਤਾਂ ਇਹਦਾ ਆਹ ਵਾਲਾ ਫਿਊਜ਼ ਇਹ ਮੈਂ ਕੱਢਿਆ, ਕੱਢ ਕੇ ਤੇ ਇਹਨੂੰ ਐਨ ਕੱਪੜੇ ਨਾਲ ਮੈਂ ਸਾਫ਼ ਕਰ ਦਿੱਤਾ, ਐਨ ਫੂਕਾ ਫਾਕਾ ਮਾਰ ਕੇ ਇਹ ਸਾਫ਼ ਕੀਤਾ। ਦੂਸਰਾ ਕੀ ਕੀਤਾ ਮੈਂ, ਇਹਦੇ ਵਿੱਚ ਨਾ ਲਾਈਟ ਜਿਹੜੀ ਅੰਦਰ ਲਾਈਟ ਆ ਜਾਂਦੀ, ਇੱਥੇ ਦਿੱਕਤ ਇਹ ਹੁੰਦੀ ਆ ਹਨਾ, ਤੇ ਇੱਕ ਦਿੱਕਤ ਆ ਜਾਓ ਇਹਦੇ ਅੰਦਰ ਹੁੰਦੀ ਆ। ਆ ਜਾਓ ਮੈਂ ਤੁਹਾਨੂੰ ਦਿਖਾਉਣਾ ਇਹਦੇ ਅੰਦਰ। ਆ ਜਾ ਲੰਘ ਜਾਓ ਅੱਗੇ, ਆ ਜਾਓ ਮੈਂ ਤੁਹਾਨੂੰ ਦਿਖਾਉਣਾ। ਇਹਦੇ ਇੱਥੇ ਇਹ ਉਹ ਵਾਲੀ ਲਾਈਟ ਆਉਂਦੀ ਨਾ ਯੈਲੋ ਕਲਰ ਦੀ, ਇੱਕ ਤਾਂ ਰੈੱਡ ਦੇ ਨਾਲ ਆ ਤੇ ਉਹ ਯੈਲੋ ਵਾਲੀ ਲਾਈਟ ਦਿਖਦੀ ਨਹੀਂ ਸਾਰੇ ਵੀਰਾਂ ਨੂੰ, ਉਹ ਜਗਦੀ ਰਹਿੰਦੀ ਸੀ ਇਹਦੀ। ਇਹ ਇੱਕ ਮਿੰਟ ਤੁਹਾਡਾ ਭਲਾ ਹੋ ਜੇ। ਆਹ ਵਾਲੀ ਯੈਲੋ ਵਾਲੀ, ਇੱਕ ਤਾਂ ਲਾਈਟ ਆ ਮਤਲਬ ਯੈਲੋ ਉਰਲੀ ਆ, ਇਹ ਹੈਗੀ ਟਾਇਰ ਪ੍ਰੈਸ਼ਰ ਦੀ, ਤੇ ਪਰੇ ਵਾਲੀ ਹੈਗੀ ਬੈਟਰੀ ਦੀ, ਉਹ ਬੰਦ ਹੋ ਜਾਣੀ ਆ। ਤੇ ਜਿਹੜੀ ਬੈਟਰੀ ਦੇ ਨਾਲ ਵਾਲੀ ਆ ਯੈਲੋ ਵਾਲੀ, ਉਹ ਆ ਜਾਂਦੀ ਲਾਈਟ ਇਹਦੇ 'ਚ। ਉਹਦੇ ਲਈ ਫਿਰ ਤੁਹਾਨੂੰ ਮੈਂ ਗਾਂਹ ਵੀ ਦੱਸਦਾ ਵੀ ਕੀ ਕਰਨਾ। ਵੀ ਮੈਂ ਜੋ ਕੀਤਾ, ਉਹ ਪਲੱਗ ਮੈਂ ਸਾਫ਼ ਸੂਫ ਕਰਤਾ ਤੇ ਇਹ ਗੱਡੀ ਨਾ ਮਤਲਬ ਚੱਲ ਪਈ, ਇਹਨੇ ਰੇਸ ਫੜ ਲਈ, ਰੇਸ ਫੜ ਲਈ। ਤੇ ਰੇਸ ਸੱਚ ਕਿਵੇਂ ਫੜੀ, ਹਾਂ ਉਹ ਦੱਸਦਾ ਆਪਦਾ ਤਜਰਬਾ। ਇੱਕੋ ਜਗ੍ਹਾ ਤੇ ਖੜੀ ਦੇ ਮੈਂ ਘੱਟੋ ਘੱਟ ਵੀ 5 ਮਿੰਟ ਦਾ ਰੇਸ ਦਾ ਪੈਡਲ ਨੱਪੀ ਰੱਖਿਆ। ਉਹਦੇ ਨਾਲ ਕੀ ਹੁੰਦਾ ਹੈ ਵੀ ਮੇਰੀ ਥਿਊਰੀ ਆ ਮੇਰਾ ਵੀਰ, ਜੋ ਮੈਂ ਤਜਰਬਾ ਕਰਦਾ ਮੈਂ ਉਹੀ ਦੱਸਦਾ ਹੁੰਦਾ। ਮੈਂ ਐ ਨਹੀਂ ਕਹਿੰਦਾ ਵੀ ਸਭ ਦਾ ਹੀ ਇਹ ਹੱਲ ਹੋ ਜਾਊਗਾ। ਆਪਦੀ ਮਕੈਨਿਕ ਨੂੰ ਦਿਖਾਓ ਹਨਾ, ਜੇ ਲਾਗੇ ਮਕੈਨਿਕ ਹੈਗਾ ਤੇ। ਕਈ ਵਾਰੀ ਲਾਗੇ ਮਕੈਨਿਕ ਨਹੀਂ ਹੁੰਦਾ, ਆਪਾਂ ਫਸੇ ਹੁੰਦੇ ਆ ਕਿ ਉਹੋ ਜਿਹੀ ਜਗ੍ਹਾ ਤੇ। ਫਿਰ ਦੱਸਾਂ ਕੀ ਕਰਨਾ, ਮੈਂ ਜੋ ਕੀਤਾ, ਮੈਂ ਫੁੱਲ ਰੇਸ ਇਹਦੀ ਨੱਪ ਦਿੱਤੀ। ਆਪਣੀ ਗੱਡੀ ਗੇਅਰ ਦੇ ਵਿੱਚ ਰੇਸ ਨਹੀਂ ਫੜਦੀ ਹੁੰਦੀ, ਉਹ ਉੱਦਾਂ ਫੜ ਲੈਂਦੀ ਹੁੰਦੀ ਆ। 3000 ਚੱਕਰਾਂ ਤੇ ਜਾਣ ਲੱਗ ਗਈ ਖੜੀ, ਗੇਅਰ ਗੂਰ ਨਹੀਂ ਪਾਉਣਾ। 5 ਮਿੰਟ ਮੈਂ ਇਦਾਂ ਹੀ ਰੱਖੀ। ਉਹ ਜਦੋਂ ਪੂਰੀ ਵਾਈਬ੍ਰੇਸ਼ਨ ਇੰਜਨ ਨੇ ਕੀਤੀ, ਇੰਜਨ ਗਰਮ ਹੋਇਆ, ਅੱਧੇ ਕੁ ਪਲੱਗ ਤਾਂ ਇਹਦੇ ਵੈਸੇ ਹੀ ਸਾਫ਼ ਹੋ ਗਏ ਹਨਾ, ਵੀ ਹੀਟ ਨਾਲ ਲਾ ਲਓ, ਕਿਉਂਕਿ ਪੱਖਾ ਵੀ ਚੱਲਦਾ ਹੁੰਦਾ, ਹੀਟ ਨਾਲ ਹੋ ਗਏ ਅੱਧੇ ਕੁ ਤਾਂ, ਤੇ ਅੱਧੇ ਕੁ ਵਾਈਬ੍ਰੇਸ਼ਨ ਆ ਇੰਜਨ ਦਾ। ਫਿਰ ਮੈਂ ਕੀ ਕੀਤਾ, ਇਹਨੂੰ ਪਹਿਲੇ ਤੋਂ ਦੂਜੇ ਗੇਅਰ ਦੇ ਵਿੱਚ 3 ਕਿਲੋਮੀਟਰ ਚਲਾਇਆ ਫੁੱਲ ਰੇਸ ਦੱਬ ਕੇ। ਇਹ ਕੰਮ ਤੁਸੀਂ ਵੀ ਕਰ ਸਕਦੇ। ਤੇ ਇੱਕ ਚੀਜ਼ ਹੋਰ ਇਹਦੇ 'ਚ ਦਿੱਕਤ ਆਉਂਦੀ ਹੁੰਦੀ ਹੈ ਯੂਰੀਏ ਵਾਲੀ ਅੰਦਰ, ਉਹ ਵਾਲਾ ਕੀ ਤੁਸੀਂ ਕਰਨਾ, ਉਹ ਹੁਣ ਮੈਂ ਤੁਹਾਨੂੰ ਸਮਝਾਵਾਂ, ਆ ਜਾਓ।
ਆਜੋ ਫਿਰ ਅੱਗੇ। ਯੂਰੀਏ ਦਾ ਕੀ ਕਰਨਾ ਵੀ ਮੈਂ ਕੱਲ੍ਹ ਵੀ ਵੀਰ ਨੂੰ ਪੁੱਛਦਾ ਪਿਆ ਸੀ, ਉਹ ਨਾ ਆਪਣੇ ਆਹ ਵਾਲਾ ਜਿੱਥੋਂ ਆਪਾਂ ਮੀਟਰ ਜ਼ੀਰੋ ਕਰਦੇ ਹਾਂ, ਆਹ ਵਾਲਾ ਬਟਨ, ਜਿੱਦਾਂ ਆਹ ਨਹੀਂ ਆਉਂਦਾ 32,000, ਬਾਅਦ ਚੋਂ ਆਪਾਂ ਏ ਵਾਲਾ ਟ੍ਰਿਪ ਬੀ, ਇੱਥੇ ਤੁਹਾਡੇ ਐਰਰ ਆਉਣ ਲੱਗ ਜੂਗਾ। ਇੱਥੇ ਜਦੋਂ ਇਹਨੂੰ ਤੁਸੀਂ ਦੋ ਤਿੰਨ ਵਾਰੀ ਨੱਪੋਗੇ ਨਾ, ਹੁਣ ਤਾਂ ਨੰਬਰ ਆਉਂਦੇ ਆ, ਫਿਰ ਐਰਰ ਆਊਗਾ ਕੋਡ। ਫਿਰ ਕੀ ਕਰਨਾ, ਜਦੋਂ ਤੁਹਾਡੇ ਇੱਥੇ ਐਰਰ ਆ ਗਿਆ, ਪਰ ਹਾਂ ਉਹਦੇ ਲਈ ਕੰਡੀਸ਼ਨ ਕੀ ਆ, ਉਹਦੇ ਲਈ ਤੁਸੀਂ ਨਾ ਗੱਡੀ ਦੇ ਵਿੱਚ ਤੇਲ ਹੋਣਾ ਚਾਹੀਦਾ ਤੇ ਬੋਰਨਟ ਚੱਕ ਲੈਣਾ, ਬੋਰਨਟ ਚੱਕ ਲੈਣਾ, ਗੱਡੀ 'ਚ ਤੇਲ ਹੋਣਾ ਚਾਹੀਦਾ। ਤੇ ਆਹ ਜਦੋਂ ਇੱਥੇ ਐਰਰ ਆ ਗਿਆ, ਇਹ ਵਾਲੇ ਸਵਿੱਚ ਨੂੰ ਤੁਸੀਂ 5 ਤੋਂ 10 ਸੈਕਿੰਡ ਨੱਪੀ ਰੱਖਣਾ, ਛੱਡਣਾ ਨਹੀਂ, ਨੱਪੀ ਰੱਖਣਾ। ਜੋ ਤੁਸੀਂ ਨੱਪੀ ਰੱਖੋਗੇ, ਉਹ ਕੀ ਹੋਊਗਾ ਵੀ ਗੱਡੀ ਆਪਣੀ ਨਾ ਫੁੱਲ ਰੇਸ ਤੇ, ਵੀ ਫੁੱਲ ਰੇਸ ਤੇ ਨਾ ਆਪਣੀ ਗੱਡੀ ਸਟਾਰਟ ਹੋ ਜੂਗੀ ਆਟੋਮੈਟਿਕ। ਤੁਸੀਂ ਕੋਈ ਗੇਅਰ ਨਹੀਂ ਪਾਉਣਾ, ਕੁਛ ਨਹੀਂ ਕਰਨਾ, ਕੋਈ ਰੇਸ ਨਹੀਂ ਦੇਣੀ, ਤੁਸੀਂ ਨਿਊਟਰਲ ਆਪਦਾ ਆਰਾਮ ਨਾਲ ਅੰਦਰ ਬੈਠ ਜਾਣਾ। ਹਾਂ, ਸ਼ਰਤ ਇਹ ਵੀ ਬੋਰਨਟ ਚੱਕ ਲੈਣਾ। ਬੋਰਨਟ ਕਿਉਂ ਚੱਕਣਾ ਹੁੰਦਾ? ਗੱਡੀ ਫੁੱਲ RPM ਤੇ ਹੁੰਦੀ, ਪੂਰੇ RPM ਤੇ, ਫਿਰ ਗੱਡੀ ਆਪਣੀ ਹੀਟ ਨਾ ਹੋਵੇ, ਕੋਈ ਚੀਜ਼ ਅੰਦਰ ਦਿੱਕਤ ਨਾ ਆਵੇ, ਹਨਾ, ਉਹਦੇ ਕਰਕੇ ਹੁੰਦਾ। ਤੇ ਦੂਜੀ ਗੱਲ ਇੱਕ ਹੋਰ ਮੈਂ ਜਿਹੜੀ ਕਰਨੀ ਅੱਜ ਮੇਨ, ਆਪਣੇ ਹੜ੍ਹ ਪੀੜਤ ਜਿਹੜੇ ਵੀਰ ਆ ਯਾਰ, ਉਹਨਾਂ ਨਾਲ ਗੱਲਬਾਤ ਵੀ ਹੁੰਦੀ ਆ, ਵੀਰ ਫੋਨ ਫਾਨ ਚਲੋ ਕਰਦੇ ਹੀ ਰਹਿੰਦੇ ਆ, ਜਿੰਨੇ ਜੋਗੇ ਆ ਸਾਰੇ ਸੇਵਾ ਪਾਣੀ ਲੈ ਕੇ ਪਹੁੰਚੋ। ਸੇਵਾ ਦੀ ਗੱਲ ਮੈਂ ਪਹਿਲਾਂ ਕਰ ਲਵਾਂ, ਜੇ ਕਿਸੇ ਕੋਲੇ ਰੁਪਈਏ ਨਾਲ ਸੇਵਾ ਨਹੀਂ ਨਾ ਹੁੰਦੀ, ਮੈਂ ਅੱਗੇ ਵੀ ਗੱਲ ਕਰਦਾ ਨਾ, ਜ਼ਰੂਰੀ ਨਹੀਂ ਹੁੰਦਾ ਵੀ ਪੈਸਿਆਂ ਨਾਲ ਹੀ ਸੇਵਾ ਹੁੰਦੀ, ਤੁਹਾਡੀ ਫਿਜ਼ੀਕਲੀ ਵੀ ਸੇਵਾ ਹੋ ਜਾਂਦੀ। ਉੱਥੇ ਬਹੁਤ ਜ਼ਰੂਰਤ ਆ, ਹੈਲਪ ਦੀ ਜ਼ਰੂਰਤ ਆ, ਗੱਟੇ ਐਡਜਸਟ ਕਰਨ ਦੀ ਜ਼ਰੂਰਤ ਆ, ਮਿੱਟੀ ਨੂੰ ਸੈੱਟ ਸੁੱਟ ਕਰਨ ਦੀ, ਯਾਰ ਬਹੁਤ ਏ। ਪ੍ਰਸ਼ਾਦਾ ਪਾਣੀ, ਮੈਂ ਕਹਿੰਦਾ ਥੋੜ੍ਹੀਆਂ ਜ਼ਰੂਰਤਾਂ ਨਹੀਂ ਆ, ਇੰਨੀਆਂ ਜ਼ਿਆਦਾ ਜ਼ਰੂਰਤਾਂ ਹੁੰਦੀਆਂ ਨਾ। ਇਹ ਗੱਲ ਮੈਂ ਕਰਦਾ ਪਿਆ ਵੀ ਜਿਹੜੇ ਵੀਰਾਂ ਕੋਲੇ ਪੈਸੇ ਨਹੀਂ ਹੈਗੇ, ਉਹ ਆਪਦਾ ਇੱਦਾਂ ਹੈਲਪ ਕਰ ਸਕਦੇ ਆ। ਤੇ ਮੈਂ ਗੱਲ ਕਰਦਾ ਹੜ੍ਹ ਪੀੜਤ ਵੀਰਾਂ ਵਾਸਤੇ ਵੀ ਯਾਰ ਉਹ ਧੰਨ ਦੇ ਬੰਦੇ ਨੇ। ਵਾਹਿਗੁਰੂ ਨੇ ਨਾ ਸਾਡੇ ਅੰਦਰ ਇੰਨੀ ਕੁ ਜ਼ਿਆਦਾ ਸਹਿਣਸ਼ੀਲਤਾ ਸਾਨੂੰ ਦਿੱਤੀ ਆ, ਚੜ੍ਹਦੀ ਕਲਾ ਵਾਲੇ ਹਾਂ ਅਸੀਂ। ਪਤਾ ਨਹੀਂ ਸਾਡੇ ਵਿੱਚ ਵਾਹਿਗੁਰੂ ਨੇ ਨਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਡੇ ਅੰਦਰ ਕੀ ਕੌਤਕ ਉਹਨਾਂ ਨੇ ਰਚਾਇਆ ਵੀ ਸਾਡੇ ਅੰਦਰ ਇੰਨੀ ਸ਼ਮਤਾ ਹੈ ਨਾ। ਵੇਖ ਲਓ ਵੀ ਉਹ ਬੰਦਿਆਂ ਨੇ, ਸਾਰਿਆਂ ਦੇ ਘਰਾਂ ਦੇ ਸਰਕਲ ਇੱਕੋ ਜਿਹੇ ਹੁੰਦੇ ਆ, ਕੋਈ ਦਿਖਾਵਾ ਕਰੇ, ਕੋਈ ਚੰਗਾ ਕਰੇ, ਕੋਈ ਮਾੜਾ ਕਰੇ। ਜ਼ਿਆਦਾਤਰ ਆਪਾਂ ਮਿਡਲ ਕਲਾਸ ਆ, ਹਾਈ ਲੈਵਲ ਦੇ ਵੀ ਹੈਗੇ ਆ, ਆਪਾਂ ਐ ਨਹੀਂ ਕਹਿੰਦੇ ਵੀ ਇਕੱਲੇ ਮਿਡਲ ਕਲਾਸ ਹੀ ਆ, ਲੋ ਮਿਡਲ ਹਾਈ ਸਾਰੇ ਹੈਗੇ। ਉਹਨਾਂ ਨੇ ਦੇਖ ਲਓ ਬੱਚਿਆਂ ਦੀਆਂ ਫੀਸਾਂ ਵੀ ਦੇਣੀਆਂ, ਟਰੈਕਟਰਾਂ ਦੀਆਂ ਕਿਸ਼ਤਾਂ ਵੀ ਦੇਣੀਆਂ, ਰਾਸ਼ਨ ਪਾਣੀ, ਆੜ੍ਹਤੀਏ, ਲਿਮਟ, ਸਭ ਸਰਕਲ ਘੁਮਾਉਣੇ ਆ। ਤੇ ਘੁਮਾਉਣੇ ਕਿੱਥੋਂ ਹੁੰਦੇ? ਫਸਲ ਤੋਂ। ਤੇ ਜਦੋਂ ਫਸਲ ਵਾਹਿਗੁਰੂ ਇੱਦਾਂ ਹੜ੍ਹ 'ਚ ਰੋੜ੍ਹ ਕੇ ਕੰਮ ਖਰਾਬ ਹੋ ਜਾਂਦਾ ਨਾ, ਤੇ ਉਦੋਂ ਕੰਮ ਤੁਹਾਨੂੰ ਵੀ ਪਤਾ ਵੀ ਕੀ ਬਣਦਾ ਫਿਰ।
ਮੈਂ ਕਹਿੰਦਾ ਧੰਨ ਦੇ ਜਿਗਰੇ ਆ, ਸਲਾਮ ਆ ਉਹਨਾਂ ਨੂੰ। ਤੇ ਗੱਲ ਕਰਦੇ ਸੀ ਆਪਾਂ ਸੇਵਾ ਦੀ। ਜਿਹੜੇ ਜਿਹੜੇ ਵੀਰ ਉੱਥੇ ਜਿੰਨੇ ਵੀ ਸੁਣਦੇ ਆ ਗੱਲਬਾਤ, ਲਾਗੇ ਬੰਨ੍ਹ ਕੋਈ ਟੁੱਟਦਾ ਜਾਂ ਕੋਈ ਦਿੱਕਤ ਆਉਂਦੀ ਹੈ ਤੇ ਪਹੁੰਚੋ, ਜਿੱਥੇ ਵੀ ਹੈਗੇ ਹੋ ਨਾ ਉੱਥੋਂ ਹੀ ਪਹੁੰਚੋ। ਤੇ ਬਾਕੀ ਗੱਲ ਆਪਾਂ ਕਰਦੇ ਹਾਂ ਹੁਣ ਟਰੈਕਟਰਾਂ ਦੀ। ਟਰੈਕਟਰਾਂ ਦੀਆਂ ਵੀਡੀਓ ਤੁਸੀਂ, ਮੈਂ ਇੱਕ ਸ਼ਾਰਟ ਪਾਇਆ ਸੀ ਜਿਹਦੇ ਵਿੱਚ ਮੈਂ ਆਪਦੀ ਗੱਲ ਥੋੜ੍ਹੀ ਜਿਹੀ ਰੱਖੀ ਸੀ ਵੀ ਵੀਰ ਮੇਰੇ ਕਹਿੰਦੇ ਨੁਕਸ ਕੱਢਣ ਨੂੰ। ਹੁਣ ਇਹ ਮੇਰੀ ਪਰਸਨਲ ਚੀਜ਼ ਆ, ਹਨਾ, ਆਪਣੀ ਆ। ਮੇਰੇ ਜਿਹੜੇ ਆਪਦੇ ਟਰੈਕਟਰ ਆ, ਮੈਂ ਉਹਨਾਂ ਬਾਰੇ ਬੋਲ ਸਕਦਾ, ਮੈਂ ਦੱਸ ਸਕਦਾ। ਜਦੋਂ ਮੈਂ ਕਿਸੇ ਕੋਲੇ ਜਾਂਦਾ ਪਬਲਿਕਲੀ ਜਾਂ ਕੋਈ ਮੈਨੂੰ ਬੁਲਾਉਂਦਾ, ਮੈਂ ਜਾ ਕੇ ਅਗਲੇ ਦੇ ਮੂੰਹ ਤੇ ਉਹਦੀ ਉਹ ਨਹੀਂ ਕਰ ਸਕਦਾ, ਹਨਾ, ਕੀ ਉਹਨੂੰ ਕਹਿੰਦੇ ਨੇ, ਨਿੰਦਿਆ। ਕਿਸੇ ਵੀ ਬ੍ਰਾਂਡ ਕੋਲੇ ਮੈਂ ਗਿਆ, ਮੈਂ ਜਾ ਕੇ ਉਹਨੂੰ ਇੱਦਾਂ ਨਹੀਂ ਬੋਲ ਸਕਦਾ ਵੀ ਤੇਰੇ ਬ੍ਰਾਂਡ 'ਚ ਆਹ ਨੁਕਸ ਆ ਤੇ ਆਪਾਂ ਵੀਡੀਓ 'ਚ ਬੋਲਣਾ। ਉਹ ਮੈਨੂੰ ਜਦੇ ਟੋਕ ਦੂਗਾ। ਉਹਨੇ ਮੈਨੂੰ ਕਹਿਣਾ ਵੀ ਨਹੀਂ RanJodh, ਵੀ ਆਪਾਂ ਸਿਫਤਾਂ ਹੀ ਦੱਸਣੀਆਂ। ਬਾਕੀ ਕੰਪਨੀ ਦਾ ਸਿਸਟਮ ਵੀ ਐਂ ਹੀ ਹੁੰਦਾ। ਕੰਪਨੀ ਨੇ ਕੋਈ ਵੀ ਚੀਜ਼ ਦੀ ਆਪਦੀ ਪ੍ਰਮੋਸ਼ਨ ਕਰਾਉਣੀ, ਉਹਨੇ ਚੰਗਾ ਚੰਗਾ ਹੀ ਦੱਸਣਾ। ਮੈਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕੀਤੀ ਸੀ, ਕੋਈ ਵੀ ਤੁਸੀਂ ਚੀਜ਼ ਲੈਣੀ ਆ, ਖਰੀਦਣੀ ਆ, ਕਰਨਾ, ਆਪਦੀ ਜਾਂਚੋ ਪਰਖੋ, ਮਕੈਨਿਕ ਨਾਲ ਗੱਲ ਕਰੋ। ਰੁਪਈਏ ਖਰਚਣੇ ਆ, ਕੋਈ ਰੁਪਈਏ ਆਪਣੇ ਰੁੱਖਾਂ ਨਾਲ ਨਹੀਂ ਲੱਗੇ। ਉਹਦੇ ਨਾਲ ਗੱਲ ਕਰੋ ਵੀ ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਹੈ ਵੀ ਸਾਡੀ ਸੁਣਵਾਈ ਹੈਗੀ ਹੈ, ਵੀ ਕੋਈ ਵੀ ਚੀਜ਼ ਅਸੀਂ ਲੈ ਰਹੇ ਹਾਂ ਜਾਂ ਉਹਦਾ ਬਣਵਾ ਰਹੇ ਹਾਂ, ਵੀ ਤੂੰ ਇਹਦਾ ਬਾਅਦ ਚੋਂ ਹੱਲ ਕੀ ਕਰੇਗਾ। ਉਹ ਗੱਲ ਦਾ ਮੇਰਾ ਵੀਰ ਜ਼ਰੂਰ ਧਿਆਨ ਰੱਖਿਆ ਕਰੋ, ਹਨਾ। ਕੋਈ ਸੰਗਣ ਝਕਣ ਦੀ ਕੋਈ ਲੋੜ ਨਹੀਂ ਹੁੰਦੀ। ਮੋਡੀਫਿਕੇਸ਼ਨ ਦਾ ਬੜਾ ਜ਼ਮਾਨਾ ਚੱਲਿਆ, ਉਹਦੇ 'ਚ ਵੀ ਸੰਗਣ ਝਕਣ ਦੀ ਲੋੜ ਨਹੀਂ। ਅਗਲੇ ਨੂੰ ਸਿੱਧਾ ਖੁੱਲ੍ਹ ਕੇ ਕਹੋ, ਵੀਰ ਤੂੰ ਕੀ ਕਰੇਗਾ, ਕਿੰਨੇ ਪੈਸੇ ਲਏਗਾ, ਤੇ ਇਹ ਜੇ ਨਾ ਚੱਲਿਆ ਵੀ ਇਹਦਾ ਫਿਰ ਕੀ ਹੱਲ ਕਰੇਗਾ, ਜੇ ਖਰਾਬ ਹੋ ਜਾਊਗਾ। ਇੱਦਾਂ ਦੀ ਆਪਦੀ ਖੁੱਲ੍ਹ ਕੇ ਗੱਲ ਕਰ ਲਈਦੀ ਹੁੰਦੀ। ਤੇ ਬਾਕੀ ਰਹੀਆਂ ਗੱਲਾਂ ਆਪਣੀਆਂ, ਆਪਾਂ ਤੁਹਾਨੂੰ ਜਲਦੀ ਗੁੱਡ ਨਿਊਜ਼ ਦਾਂਗੇ। ਥੋੜ੍ਹਾ ਜਿਹਾ ਫੈਮਿਲੀ ਦੇ ਝਮੇਲੇ 'ਚ ਫਸੇ ਆ। ਸਾਰੇ ਵੀਰਾਂ ਨੂੰ ਜਿਹੜੇ ਮੇਰੇ ਲਾਗੇ ਉਹਨਾਂ ਨੂੰ ਪਤਾ ਹੀ ਆ ਵੀ ਆਪਾਂ ਕੀ ਲਿਆਉਣਾ, ਉਹ ਦੱਸਾਂਗੇ ਉਹ ਵੀ। ਬਾਕੀ ਇੰਨੀਆਂ ਗੱਲਾਂ ਕਰਦੇ ਹੁਣ ਇਜਾਜ਼ਤ ਦਿਓ ਤੇ ਆਪਾਂ ਮਿਲਦੇ ਹਾਂ ਉੱਥੇ ਵੀ, ਬੰਨ੍ਹ ਤੇ ਵੀ ਚਲੋ ਜਾਂਦੇ ਆਉਂਦੇ ਰਹੀਦਾ ਜਿੰਨੇ ਕੁ ਜੋਗੇ ਹੈਗੇ, ਉੱਥੋਂ ਵਾਲੇ ਵੀਰਾਂ ਨੂੰ ਵੀ ਮਿਲਦੇ ਹਾਂ। ਤੇ ਜਿੰਨੀ ਕੁ ਗੱਲਬਾਤ ਭਰਾ ਤੁਹਾਡੇ ਨੌਲੇਜ ਹੁੰਦੀ, ਭਰਾ ਤੁਹਾਡਾ ਉਨੀ ਕੁ ਤੁਹਾਡੇ ਨਾਲ ਸਾਂਝੀ ਕਰਦਾ, ਜ਼ਿਆਦਾ ਨਹੀਂ, ਕਿਉਂਕਿ ਆਪਾਂ ਐਵੇਂ ਹਵਾ 'ਚ ਤੀਰ ਚਲਾਈਏ ਫਿਰ ਉਹ ਗਲਤ ਹੋ ਜਾਣਗੇ। ਬਾਕੀ ਸਾਰੇ ਵੀਰ ਹੀ ਸਿਆਣੇ ਆ, ਆਪਣੇ ਹੱਥਾਂ ਦੇ ਵਿੱਚ ਫੋਨ ਆ, ਐਡਾ ਕਮਲਾ ਕੋਈ ਵੀ ਨਹੀਂ ਰਿਹਾ ਵੀ ਕਿਸੇ ਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ। ਸਭ ਨੂੰ, ਸਭ ਸਿਰੇ ਸਿਰੇ ਵਾਲੇ ਆ। ਮੈਂ ਬਹੁਤ ਵੀਡੀਓ 'ਚ ਵੀ ਗੱਲਾਂ ਕਰਦਾ ਨਾ, ਸਾਰੀਆਂ ਮਾਵਾਂ ਨੇ ਨਾ ਸ਼ੇਰ ਨਹੀਂ ਬੱਬਰ ਸ਼ੇਰ ਹੀ ਜੰਮੇ ਆ। ਤੇ ਬਾਕੀ ਸਲੂਟ ਆ ਉਹਨਾਂ ਨੂੰ, ਮੇਰੇ ਵੀਰਾਂ ਨੂੰ, ਜਿਹੜੇ ਯਾਰ ਉਹ ਵੀਡੀਓ ਮੈਂ ਦੇਖੀ, ਬਹੁਤ ਦਿਲ ਨੂੰ ਉਹ ਹੋਇਆ ਜਦੋਂ ਬੰਨ੍ਹ ਟੁੱਟਦਾ ਤੇ ਉਹ ਬਈ ਜ਼ਿਮੀਂਦਾਰ ਵੀਰ ਵਿਰਲਾਪ ਕਰਦਾ, ਉਹਨੇ ਬਹੁਤ ਜਣਿਆਂ ਦੀਆਂ ਅੱਖਾਂ 'ਚੋਂ ਹੰਝੂ ਕੱਢੇ ਆ, ਹਨਾ। ਉਹ ਬੰਦਾ ਯਾਰ, ਉਹ ਦਿਲੋਂ ਵੇਖ ਲਓ, ਉਹ ਕੋਈ ਵੀਡੀਓ ਐ ਨਹੀਂ ਹੈਗਾ ਵੀ ਪਲੈਨਿੰਗ ਨਾਲ ਜਾਂ ਸੋਚ ਕੇ, ਦਿਲੋਂ ਉਹਨੇ ਹਨਾ ਜੋ ਸੀਗਾ, ਉਹ ਯਾਰ ਉਹ ਇੰਨੀ ਦਿਲ 'ਚ ਵੱਜਦੀ ਆ ਨਾ ਉਹ ਵੀਡੀਓ। ਉਦੋਂ ਕਹੀਦਾ ਵੀ ਰੱਬਾ ਤੂੰ ਨਾ ਠੰਡ ਵਰਤਾ, ਵੀਰਾਂ ਤੇ ਮਿਹਰ ਭਰਿਆ ਹੱਥ ਰੱਖ ਵੀ ਨਾ ਇੰਨਾ। ਬਾਕੀ ਉਹਦੀ ਰਜ਼ਾ 'ਚ ਆਪਾਂ ਨੂੰ ਰਾਜ਼ੀ ਰਹਿਣਾ ਪੈਣਾ। ਆਪਾਂ ਆਪਣਾ ਉਹਦੇ ਅੱਗੇ ਕੋਈ ਜ਼ੋਰ ਨਹੀਂ, ਕਿਸੇ ਦਾ ਵੀ ਨਹੀਂ ਜ਼ੋਰ, ਜੋ ਕਰਦਾ ਉਹ ਚੰਗਾ ਕਰਦਾ। ਤੇ ਸਾਨੂੰ ਵਾਹਿਗੁਰੂ ਨੇ ਇਹ ਸਿਖਾਇਆ ਵੀ ਆ ਬਲ ਬਖਸ਼ਣਾ, ਸਰਬੱਤ ਦਾ ਭਲਾ। ਤੇ ਸਾਡੇ ਅੰਦਰ ਇੰਨੀ ਕੁ ਸ਼ਮਤਾ ਵਾਹਿਗੁਰੂ ਨੇ ਨਾ, ਪਤਾ ਨਹੀਂ ਉਹ ਗੱਲ ਫੇਰ ਵਾਰ-ਵਾਰ ਮੈਂ ਕਰਦਾ ਵੀ ਆਪਣੇ ਅੰਦਰ ਹੈਗਾ। ਆਪਣੇ ਤੇ ਜਿੰਨੀਆਂ ਮਾਰਾਂ, ਆਪਣੇ ਤੇ ਜਿੰਨੇ ਹਨੇਰੀਆਂ ਝੁੱਲੀਆਂ ਨਾ, ਇਹ ਆਪਾਂ ਹੀ ਆ ਜਿਹੜੇ ਝੱਲ ਗਏ ਆ। ਤੇ ਆਪਾਂ ਫੇਰ ਉੱਠ ਪੈਂਦੇ ਆ, ਆਪਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ ਤੇ ਨਾ ਹੀ ਪਰਵਾਹ ਕਰਨੀ ਚਾਹੀਦੀ ਹੈ, ਸਿੱਧੀ ਤੇ ਸਾਫ਼ ਜਿਹੀ ਗੱਲ ਹੈ। ਹਾਂ, ਇੱਕ ਛੋਟੀ ਜਿਹੀ ਮੈਂ ਗੱਲ ਕਰ ਲੈਂਦਾ। ਵੈਸੇ ਨਾ ਇਹ ਮੁੱਦਾ ਤਾਂ ਥੋੜ੍ਹਾ ਜਿਹਾ ਉੱਦਾਂ ਦਾ ਹੀ ਆ, ਕੰਟਰੋਵਰਸ਼ਲ ਜਿਹਾ, ਤੇ ਚਲੋ ਮੈਂ ਕਰ ਲੈਂਦਾ। ਕਹਿ ਦਿੰਦੇ ਸੀ ਯਾਰ ਬੰਪਰ ਵਗੈਰਾ ਟਰੈਕਟਰਾਂ ਦੇ ਹਨਾ, ਬੰਪਰ ਲਾਉਂਦੇ ਆ ਇੱਦਾਂ ਉੱਦਾਂ, ਜਾਂ ਕਈ ਵੀਰਾਂ ਨੂੰ ਇਤਰਾਜ਼ ਸੀਗਾ ਵੀ ਇਹ ਮੋਡੀਫਾਈ ਕਰਦੇ ਆ ਜਾਂ ਬੰਪਰ ਲਾਉਂਦੇ ਆ, ਡੈਕ ਲਾਉਂਦੇ ਆ ਇੱਦਾਂ ਉੱਦਾਂ। ਤੇ ਯਾਰ ਹੁਣ ਬੰਨ੍ਹ ਤੇ ਵੇਖਣ ਵਾਲੇ ਆ ਸਾਰੇ ਵੀਰ ਉਹੀ ਪਹੁੰਚੇ ਆ ਯਾਰ ਜਿਨ੍ਹਾਂ ਦੇ ਟਰੈਕਟਰਾਂ ਨੂੰ ਬੰਪਰ ਲੱਗੇ ਆ। ਤੇ ਬੰਪਰ ਲਾਉਣਾ ਨਾ ਆਪਣੀ ਮਜਬੂਰੀ ਆ। ਭਲੇ ਵੇਲਿਆਂ ਤੋਂ ਆਪਣੇ ਫਾਦਰ ਸਾਹਿਬ ਵੀ ਆਪਾਂ ਦੇਖਦੇ ਰਹੇ, ਆਪਣੇ ਕੋਲ ਜਦੋਂ ਛੋਟੇ ਹੁੰਦੇ ਦੇਖਦੇ ਹੁੰਦੇ ਆ, ਸਵਰਾਜ, ਆਇਸ਼ਰ, ਫੋਰਡ। ਆਇਸ਼ਰ ਦੇ ਵੀ ਅੱਗੇ ਬੰਪਰ ਹੁੰਦਾ ਸੀ, ਵੱਟਾ ਜਿਹਾ ਹੁੰਦਾ ਸੀ ਵੇਟ। ਸਵਰਾਜ ਅੱਗੇ ਵੀ ਹੁੰਦਾ ਸੀ, ਫੋਰਡ ਅੱਗੇ ਵੀ ਹੁੰਦਾ ਸੀ, 911 ਅੱਗੇ ਵੀ ਹੁੰਦਾ ਸੀ। ਜਿਉਂ ਛੋਟੇ ਹੁੰਦੇ ਆਪਾਂ ਦੇਖਦੇ ਆਏ ਹਾਂ, ਸਾਰਿਆਂ ਅੱਗੇ ਹੁੰਦਾ ਸੀ। ਤੇ ਯਾਰ ਫਿਰ ਤੁਸੀਂ ਕਹਿ ਦੇਣਾ ਵੀ ਇਹ ਬੋਲਦਾ ਹੈ। ਬਾਦਲ ਸਾਹਿਬ ਨੇ ਆਪਾਂ ਨੂੰ ਨਾ ਇਹ ਗੱਡਾ ਦਿੱਤਾ ਸੀ ਬਣਾ ਕੇ ਵੀ ਗੱਡੇ ਨਾਲ ਜੋ ਮਰਜ਼ੀ ਕਰੋ, ਵੀ ਇਹ ਜੱਟ ਦਾ ਗੱਡਾ। ਤੇ ਮੈਂ ਤਾਂ ਹੀ ਪਹਿਲਾਂ ਹੀ ਸ਼ੁਰੂਆਤ 'ਚ ਕਹਿਤਾ ਵੀ ਥੋੜ੍ਹਾ ਕੰਟਰੋਵਰਸ਼ਲ ਜਿਹਾ ਹੋਏ ਨਾ ਗੱਲ, ਤੇ ਜੱਟ ਦਾ ਗੱਡਾ ਗੱਡਾ ਰਵੇ ਨਾ ਤੇ ਸਵਾਦ ਫੇਰ ਹੀ ਆਉਂਦਾ ਯਾਰ। ਤੇ ਜੇ ਗੱਡੇ ਨੂੰ ਆਪਾਂ ਉਹ ਕਰ ਦਿੰਦੇ ਆ ਵੀ ਬਦਲ ਦਿੰਦੇ ਆ, ਫਿਰ ਸਵਾਦ ਜਿਹਾ ਨਹੀਂ ਆਉਂਦਾ। ਤੇ ਦੋ ਆਗਿਆ, ਇੰਨੀਆਂ ਗੱਲਾਂ ਬਾਤਾਂ ਭਰਾ ਦੀਆਂ ਕਬੂਲਿਆ ਜੇ। ਮਿਲਦੇ ਆ ਅਗਲੀ ਵੀਡੀਓ 'ਚ। ਵੈਸੇ ਤਾਂ ਹੁਣ ਬਹੁਤ ਦਿਨ ਹੋ ਗਏ ਹੁਣ ਵੀਡੀਓ ਬਣਾਉਣ ਨਿਕਲੇ ਨਹੀਂ, ਜਿਹੜੇ ਵੀਰਾਂ ਦੀਆਂ ਪੈਂਡਿੰਗ ਰਹਿੰਦੀਆਂ ਵੀਡੀਓ ਜ਼ਰੂਰ ਪਹੁੰਚਾਂਗੇ ਉਹਨਾਂ ਕੋਲੇ ਵੀ। ਥੋੜ੍ਹੇ ਜਿਹੇ ਦਿਨ ਗੈਪ ਜਿਹਾ ਪਾਇਆ, ਸਿਹਤ ਸੂਤ ਨਹੀਂ ਠੀਕ। ਸਾਰੇ ਵੀਰ ਮੈਨੂੰ ਕਹਿੰਦੇ ਵੀ ਰਹਿੰਦੇ ਆ, ਵੈਸੇ ਕਮੈਂਟਾਂ 'ਚ ਦੱਸਦੇ ਰਹਿੰਦੇ ਆ ਵੀ ਸਿਹਤ ਅੱਗੇ ਨਾਲੋਂ ਵੀਕ ਆ। ਉਹ ਬਸ ਐਂ ਹੀ ਆ, ਸਵੇਰ ਤੋਂ ਨਿਕਲ ਜਾਈਦਾ, ਸਵੇਰ ਦੀ ਰੋਟੀ ਸ਼ਾਮ ਨੂੰ ਖਾਈਦੀ ਆ। ਕਈ ਵਾਰੀ ਵੀਡੀਓ 'ਚ ਤੁਸੀਂ ਦੇਖਿਆ ਵੀ ਹੋਣਾ ਵੀ ਸੁਬਾਹ ਦੇ ਤੁਰੇ ਤੇ ਸ਼ਾਮ ਨੂੰ 6 ਵਜੇ ਪ੍ਰਸ਼ਾਦਾ ਪਾਣੀ ਛਕੀਦਾ। ਤੇ ਦਓ ਆਗਿਆ, ਜੇ ਕੋਈ ਗੱਲਬਾਤ ਭਰਾ ਦੀ ਬੁਰੀ ਲੱਗੀ ਹੋਵੇ ਤੇ ਉਹਦੇ ਲਈ ਮਾਫੀ ਆ, ਦਿਲ ਤੋਂ ਮਾਫੀ ਆ। ਤੇ ਭਰਾ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। YouTube ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ, ਇੰਸਟਾ ਤੇ ਤੁਸੀਂ ਵੇਖ ਲੈਂਦੇ ਹੋ ਤੇ ਭੱਜ ਜਾਂਦੇ ਹੋ। ਭਰਾ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।